ਇਹ ਹੈ ਜੀ ਪੈਰੀਮੀਟਰ, 4 ਲੇਨ ਪੈਰੀਮੀਟਰ ਹੈ। ਇਹ ਸਰਵਿਸ ਰੋਡ ਹੈ, ਇਹ ਪੈਲੀ ਆ। ਇਹ ਇਧਰੋਂ ਮੱਥਾ ਲੱਗਦਾ ਇਹਨੂੰ, ਪੈਰੀਮੀਟਰ ਵਾਲੀ ਸਾਈਡ ਸਰਵਿਸ ਰੋਡ ਆ, ਇਹਨੂੰ ਮੱਥਾ ਲੱਗਦਾ। ਇਹ ਇੱਕ ਬਿਜ਼ਨਸ ਆ ਕਾਰਨਰ ਤੇ, ਉਹ ਪਰਲੇ ਪਾਸੇ ਵੀ ਸੜਕ ਆ ਇਹਦੇ। ਇਹ ਪਰਲੇ ਪਾਸੇ ਸੜਕ ਆ, ਸੜਕ ਦੇ ਕਾਰਨਰ 'ਚ ਇਹ ਬਿਜ਼ਨਸ ਆ ਤੇ ਇਹ ਬਿਜ਼ਨਸ ਦੇ ਦੋਵੇਂ ਪਾਸੇ ਪੈਲੀ ਆ। ਉਹ ਸੜਕ ਨੂੰ ਵੀ ਉਧਰੋਂ ਲੱਗਦੀ ਲਾਮ। ਇਹ ਫਰੰਟ ਆ, ਫਰੰਟ ਦੂਸਰੇ ਪਾਸਿਓਂ ਵੀ ਫਰੰਟ ਹੈਗਾ। ਇਧਰੋਂ ਵੀ ਸੜਕ ਲੱਗਦੀ ਆ, ਉਧਰੋਂ ਵੀ ਸੜਕ ਲੱਗਦੀ, ਦੋਵੇਂ ਪਾਸਿਓਂ। ਇਹ ਪੈਰੀਮੀਟਰ ਹੈ ਜੀ।
ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਵੀ। ਤੇ ਮੈਂ ਤੁਹਾਨੂੰ ਬੇਨਤੀ ਕਰਦਾ, ਜਿਹੜੀ ਇਹ Winnipeg ਦੀ ਪਾਈ ਆ ਤੁਹਾਨੂੰ ਡਿਟੇਲ, ਤੇ ਇਹ ਪ੍ਰਾਪਰਟੀ ਹੈਗੀ ਹੈ Winnipeg ਦੇ ਨਾਲ ਹੀ ਬਾਈਪਾਸ ਦੇ ਉੱਪਰ ਇਹ ਹੈਗੀ ਆ। 50 ਏਕੜ, ਤਕਰੀਬਨ 50 ਏਕੜ ਜ਼ਮੀਨ ਹੈ ਔਰ ਆਪਣੇ ਵਾਲੇ ਏਕੜ ਨੇ 4840 ਗਜ ਵਾਲੇ ਏਕੜ ਹੈ। ਤੇ ਸਾਰੀ ਤੁਸੀਂ ਦੇਖ ਰਹੇ ਹੋਗੇ ਬਾਈਪਾਸ ਤੇ ਇਹ ਜ਼ਮੀਨ ਹੈਗੀ ਆ। ਔਰ ਇਹਦੇ 'ਚ ਮੈਂ ਤੁਹਾਨੂੰ ਤਾਂ ਕਰਕੇ ਨਾਲ ਦੱਸਣ ਲੱਗਿਆਂਗਾ ਕਿ ਅਗਰ ਕੋਈ ਇੱਧਰ ਆਪਾਂ ਨੂੰ ਪੰਜਾਬ ਦੇ ਵਿੱਚ ਪ੍ਰਾਪਰਟੀ ਦੇ ਕੇ ਉੱਥੇ ਪ੍ਰਾਪਰਟੀ ਲੈਣਾ ਚਾਹੁੰਦਾ, ਤਾਂ ਆਪਾਂ ਇਸ ਤਰ੍ਹਾਂ ਵੀ ਕਰ ਲਾਂਗੇ। ਇੱਥੇ ਐਗਰੀਕਲਚਰ ਲੈਂਡ ਵੀ ਅਸੀਂ ਲੈ ਸਕਦੇ ਹਾਂ ਤੇ ਉੱਥੇ ਨਾਲ ਦੀ ਨਾਲ ਕੋਈ ਨਾ ਕੋਈ, ਸੌਰੀ, ਇੱਥੇ ਪੰਜਾਬ ਦੇ ਵਿੱਚ ਐਗਰੀਕਲਚਰ ਲੈਂਡ ਵੀ ਚਾਹੇ ਕੋਈ ਹੋਰ ਰੈਂਟਲ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਾਪਰਟੀ ਇੱਥੇ ਹੈਗੀ ਆ, ਵਿੱਚ ਕੋਈ ਕੋਠੀ ਬਣੀ ਹੋਈ ਹੈ ਐਗਰੀਕਲਚਰ ਦੇ, ਹਰ ਇੱਕ ਤਰ੍ਹਾਂ ਦੀ ਪ੍ਰਾਪਰਟੀ ਅਸੀਂ ਇੱਥੇ ਉਹ ਕਰ ਸਕਦੇ ਹਾਂ। ਜੇ ਉੱਥੇ ਲੈ ਕੇ ਕੋਈ ਬੰਦਾ ਇੱਥੇ ਆਪਦੀ ਪ੍ਰਾਪਰਟੀ ਦੇਣੀ ਚਾਹੁੰਦਾ, ਤਾਂ ਇਸ ਤਰ੍ਹਾਂ ਵੀ ਆਪਾਂ ਕਰ ਲਵਾਂਗੇ।
ਇਹ ਹੈ ਜੀ ਪੈਰੀਮੀਟਰ, 4 ਲੇਨ ਪੈਰੀਮੀਟਰ ਹੈ। ਇਹ ਸਰਵਿਸ ਰੋਡ ਹੈ, ਇਹ ਪੈਲੀ ਆ। ਇਹ ਇਧਰੋਂ ਮੱਥਾ ਲੱਗਦਾ ਇਹਨੂੰ, ਪੈਰੀਮੀਟਰ ਵਾਲੀ ਸਾਈਡ ਸਰਵਿਸ ਰੋਡ ਆ, ਇਹਨੂੰ ਮੱਥਾ ਲੱਗਦਾ। ਇਹ ਇੱਕ ਬਿਜ਼ਨਸ ਆ ਕਾਰਨਰ ਤੇ, ਉਹ ਪਰਲੇ ਪਾਸੇ ਵੀ ਸੜਕ ਆ ਇਹਦੇ। ਇਹ ਪਰਲੇ ਪਾਸੇ ਸੜਕ ਆ, ਸੜਕ ਦੇ ਕਾਰਨਰ 'ਚ ਇਹ ਬਿਜ਼ਨਸ ਆ ਤੇ ਇਹ ਬਿਜ਼ਨਸ ਦੇ ਦੋਵੇਂ ਪਾਸੇ ਪੈਲੀ ਆ। ਉਹ ਸੜਕ ਨੂੰ ਵੀ ਉਧਰੋਂ ਲੱਗਦੀ ਲਾਮ। ਇਹ ਫਰੰਟ ਆ, ਫਰੰਟ ਦੂਸਰੇ ਪਾਸਿਓਂ ਵੀ ਫਰੰਟ ਹੈਗਾ। ਇਧਰੋਂ ਵੀ ਸੜਕ ਲੱਗਦੀ ਆ, ਉਧਰੋਂ ਵੀ ਸੜਕ ਲੱਗਦੀ, ਦੋਵੇਂ ਪਾਸਿਓਂ। ਇਹ ਪੈਰੀਮੀਟਰ ਹੈ ਜੀ।